ਹਾਂਜੀ ਵੀ ਸੱਜਣੋ, ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਖਾਲਸਾ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਆਪਾਂ ਆ ਗਏ ਆ ਘਰੇ। ਤੇ ਅੱਜ ਸਵੇਰੇ ਆਪਾਂ ਗਏ ਸੀਗੇ ਲੰਗਰ ਛਕਣ, ਉਹਦਾ ਵਲੌਗ ਸੌਰੀ ਮੇਰੇ ਤੋਂ ਪਾ ਨਹੀਂ ਹੋਇਆ। ਤੇ ਹੁਣ ਤੁਸੀਂ ਪਿੱਛੇ ਵਿਊ ਚੈੱਕ ਕਰ ਸਕਦੇ ਆ। ਅੱਜ ਬਾਰਿਸ਼ ਦਾ ਮੌਸਮ ਸੀਗਾ ਤੇ ਹੁਣੇ 10 ਕੁ ਮਿੰਟ ਹੋਏ ਆ ਮੀਂਹ ਰੁਕੇ ਨੂੰ। ਤੇ ਆਪਣਾ ਗੁਰੂ ਘਰ ਆ ਤੇ ਆਪਾਂ ਜਾਣਾ ਅੱਜ ਸ਼ਾਮ ਨੂੰ ਕਿਤੇ ਘੁੰਮਣ, ਤੇ ਉਹਦਾ ਵਲੌਗ ਵੀ ਆਊਗਾ। ਤੇ ਇਹ ਮੈਂ ਦੋਨੇ ਇਕੱਠੇ ਵਲੌਗ ਪਾਊਂਗਾ ਤੁਹਾਨੂੰ। ਤੇ ਚਲੋ ਚੰਗਾ, ਸਤਿ ਸ੍ਰੀ ਅਕਾਲ, ਹੁਣ ਸ਼ਾਮ ਨੂੰ ਮਿਲਦੇ ਹਾਂ। ਹਾਂਜੀ ਵੀ ਸੱਜਣੋ, ਹੁਣ ਆਪਾਂ ਥੋੜ੍ਹਾ ਜਿਹਾ ਡੌਗੀ ਨਾਲ ਖੇਲਦੇ ਹਾਂ। ਆਹ ਦੇਖੋ, ਐਨ ਪੂਰੀ ਖੇਡਣ ਦੀ ਤਿਆਰੀ 'ਚ ਆ। ਦੇਖੋ, ਹੁਣ ਦੇਖੋ ਇਹਦੇ ਕੋਲ ਜਾਣਾ। ਦੇਖੋ, ਇਹਦੇ ਕੱਲ੍ਹ ਤੁਹਾਨੂੰ ਵਲੌਗ ਮੈਨੂੰ ਕਮੈਂਟਾਂ 'ਚ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ। ਤੇ ਬਹੁਤ ਸੋਹਣਾ ਹੈ ਡੌਗੀ ਸਾਡਾ, ਦੇਖੋ ਐਨ ਖੇਲਣ ਨੂੰ ਆਉਂਦਾ ਹੈ ਇਹ। ਤੇ ਚੈੱਕ ਕਰ ਸਕਦੇ ਆ ਹੁਣ ਇਹਦਾ। ਹੁਣ ਜੇ ਤੁਸੀਂ ਮੈਨੂੰ ਕਮੈਂਟਾਂ 'ਚ ਦੱਸਦੇ ਆ ਕਿ ਇਹਦਾ ਵਲੌਗ ਪਾਓ, ਤੇ ਮੈਂ ਇਹਦਾ ਵੀ ਵਲੌਗ ਪਾਇਆ ਕਰੂੰਗਾ। ਤੇ ਰੋਜ਼ ਇਹਦੇ ਨਾਲ ਮੈਂ ਆਪਣਾ ਵਲੌਗ ਸ਼ੁਰੂ ਕਰਿਆ ਕਰਨਾ ਹੈ। ਹੁਣ ਤੁਸੀਂ ਦੇਖ ਸਕਦੇ ਆ। ਤੇ ਚਲੋ ਹੁਣ ਚੰਗਾ, ਆਪਾਂ ਮਿਲਦੇ ਹਾਂ ਹੁਣ ਉੱਥੇ ਸ਼ਾਮ ਨੂੰ, ਜਿੱਥੇ ਆਪਾਂ ਜਾਣਾ ਹੈ ਘੁੰਮਣ, ਉਹ ਤੁਹਾਨੂੰ ਸਰਪ੍ਰਾਈਜ਼ ਦਿੰਦੇ ਆਪਾਂ। ਚੰਗਾ ਜੀ। ਹਾਂਜੀ ਸੱਜਣੋ, ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਖਾਲਸਾ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਆਪਾਂ ਚੱਲੇ ਆ ਤੇ ਬਾਬਾ ਜੀ ਕੱਢੂ ਗੱਡੀ, ਫਿਰ ਆਪਾਂ ਜਿਹੜੇ ਬਾਬਾ ਜੀ ਦੇ ਬਸਤਰ ਆ ਉਹ ਫਿਰ ਗੱਡੀ 'ਚ ਰੱਖ ਕੇ ਫਿਰ ਆਪਾਂ ਚੱਲਦੇ ਆ। ਚਲੋ ਚੰਗਾ, ਹੁਣ ਉੱਥੇ ਜਾ ਕੇ ਮਿਲਦੇ ਤੁਹਾਨੂੰ ਤੇ ਨਾਲੇ ਬਾਬਾ ਜੀ ਦਾ ਇੰਟਰੋਡਕਸ਼ਨ ਕਰਾਉਂਦੇ। ਹਾਂਜੀ ਵੀ ਸੱਜਣੋ, ਹੁਣ ਬਾਬਾ ਜੀ ਕੱਢਣ ਲੱਗੇ ਆ ਗੱਡੀ, ਤੇ ਗੱਡੀ ਕੱਢ ਕੇ ਫਿਰ ਆਪਾਂ ਚੱਲਦੇ ਆਂ ਤੇ ਤੁਹਾਨੂੰ ਸ਼ਬਦ ਵੀ ਸੁਣਾਉਂਦੇ ਗੱਡੀ 'ਚ ਜਾ ਕੇ। ਚਲੋ ਚੰਗਾ, ਹੁਣ ਗੱਡੀ 'ਚ ਬਹਿ ਕੇ ਮਿਲਦੇ ਤੁਹਾਨੂੰ। ਹਾਂਜੀ ਵੀ ਸੱਜਣੋ, ਹੁਣ ਬਾਬਾ ਜੀ ਨੇ ਰੱਖ ਲਏ ਆ ਬਸਤਰ ਤੇ ਆਹ ਨਿਸ਼ਾਨ ਸਾਹਿਬ ਦੇ ਕੱਪੜੇ ਆ। ਤੇ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ ਜਿੱਥੇ ਜਾਣਾ ਹੈ। ਚਲੋ ਚੰਗਾ।
ਮੀਟਰ ਦੀ ਵੀ ਲਈ। ਬਸ ਅਸੀਂ ਕਹਿਣਾ ਇੰਨੀ ਕੁ ਗੱਡੀ ਭਜਾਨੇ ਆ।
ਹਾਂਜੀ ਵੀ ਸੱਜਣੋ, ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸਿਓ ਕਿਵੇਂ ਦਾ ਲੱਗਾ ਤੁਹਾਨੂੰ ਵਲੌਗ।
ਬਸ ਰੋਕ ਲੈ ਇੱਥੇ ਨਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚ ਚੁੱਕੇ ਹਾਂ ਸੇਲਕਿਆਣੇ ਤੇ ਜਾਂਦਿਆਂ ਜਾਂਦਿਆਂ ਰੋਡ ਤੇ ਮੈਂ ਅੱਜ ਆਪਣੇ ਨਾਲ ਸਿੰਘਾਂ ਨੂੰ ਸਮਝਾਇਆ ਹੈ ਕਿ ਜਿਹੜਾ ਸਾਡਾ ਦੀਪ ਬਾਈ ਸੀ ਤੇ ਉਹ ਵੇਖ ਲਓ, ਗੱਡੀ ਦੇ ਵਿੱਚ ਹਮੇਸ਼ਾ ਬੈਲਟ ਜ਼ਰੂਰ ਲਾ ਕੇ ਰੱਖਦਾ ਸੀ। ਸਾਰੇ ਕਾਨੂੰਨ ਸਾਨੂੰ ਫੋਲੋ ਕਰਨੇ ਚਾਹੀਦੇ ਨੇ। ਜਿਵੇਂ ਕਿ ਦੇਖੋ, ਇੱਧਰ ਮੈਂ ਡਰਾਈਵਰੀ ਕਰ ਰਿਹਾ ਤੇ ਆਪਾਂ ਬੈਲਟ ਲਾਈ ਹੈ, ਇੱਧਰ ਮਨ ਨੇ ਵੀ ਬੈਲਟ ਲਾਈ ਹੋਈ ਹੈ, ਪਿੱਛੇ ਤੇਜਵੀਰ ਨੇ ਵੀ ਲਾਈ ਹੋਈ ਹੈ ਤੇ ਨੂਰ ਨੇ ਵੀ ਲਾਈ ਹੋਈ ਹੈ। ਤੇ ਅਸੀਂ ਸਰਕਾਰ ਦੇ ਨਿਯਮ ਤੇ ਜਾਂ ਇੱਦਾਂ ਕਹਿ ਲਓ ਵੀ ਗੱਡੀ ਦੇ ਵਿੱਚ ਜਿਹੜੀ ਚੀਜ਼ ਸਰਕਾਰ ਲਾਉਂਦੀ ਏ, ਉਹ ਸਾਡੀ ਸੇਫਟੀ ਵਾਸਤੇ ਏ। ਇਸ ਕਰਕੇ ਜਦੋਂ ਵੀ ਪਿਆਰਿਓ ਤੁਸੀਂ ਸਫ਼ਰ ਕਰਦੇ ਹੋ, ਉਸ ਸਮੇਂ ਬੈਲਟ ਜ਼ਰੂਰ ਲਾਓ। ਬਾਕੀ ਦੂਸਰੇ ਨੰਬਰ ਤੇ ਤੁਸੀਂ ਦੇਖੋ ਗੱਡੀ ਦਾ ਮੀਟਰ, ਅਸੀਂ ਸਿਰਫ 40 ਤੋਂ 60 ਦੇ ਵਿੱਚ ਹੀ ਗੱਡੀ ਨੂੰ ਚਲਾਉਂਦੇ ਹਾਂ, ਜ਼ਿਆਦਾ ਗੱਡੀ ਨਹੀਂ ਭਜਾਉਂਦੇ, ਕਿਉਂਕਿ ਇਹ ਜਿਹੜੀ ਜ਼ਿੰਦਗੀ ਹੈ ਪ੍ਰਮਾਤਮਾ ਨੇ ਬਖਸ਼ੀ। ਇਸ ਕਰਕੇ ਮਸ਼ੀਨਰੀ ਕਦੇ ਵੀ ਜ਼ਿਆਦਾ ਤੇਜ਼ ਨਹੀਂ ਚਲਾਉਣੀ ਤੇ ਸਾਰੇ ਸਰਕਾਰ ਦੇ ਜਿਹੜੇ ਨਿਯਮ ਨੇ ਉਹ ਆਪਾਂ ਰੱਖਣੇ ਨੇ। ਤੇ ਸਾਡੇ ਅੱਗੇ ਵੀ ਗੱਡੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਹੁਣ ਬਾਕੀ ਤੁਹਾਨੂੰ ਝੰਡੀ ਪੀਰ ਸਤਲੁਜ ਕਿਆਣੇ ਤੇ ਇੱਧਰ ਮਾਰਕੀਟ ਦੇਖ ਲਓ ਸੇਲਕਿਆਣੇ ਦੀ। ਤੇ ਇੱਥੇ ਅਸੀਂ ਜਾਂਦੇ ਜਾਂਦੇ ਆ ਇੱਕ ਵਿਚਾਰ ਕਰ ਰਿਹਾ ਸੀ ਸਿੰਘਾਂ ਨਾਲ, ਕਿਉਂਕਿ ਇਹ ਹਜੇ ਨਵੇਂ ਬੱਚੇ ਨੇ ਤੇ ਇਹ ਸਿੱਖ ਰਹੇ ਨੇ। ਤੇ ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਵੀ ਜਿਹੜਾ ਬਾਈ ਦੀਪ ਸਿੱਧੂ ਸੀ ਨਾ, ਉਹ ਗੱਡੀ ਦੀ ਜੇ ਪਿਛਲੀ ਸੀਟ ਤੇ ਵੀ ਬਹਿੰਦਾ ਸੀ ਤੇ ਉਹ ਬੈਲਟ ਜ਼ਰੂਰ ਲਾ ਕੇ ਬਹਿੰਦਾ ਸੀ। ਸੋ ਇਸ ਕਰਕੇ ਵੇਖੋ, ਆਪਾਂ ਵੀ ਬੈਲਟ ਲਾਈ ਹੋਈ ਏ ਸਰਕਾਰ ਦੇ ਨਿਯਮਾਂ ਦੇ ਹਿਸਾਬ ਨਾਲ। ਇੱਧਰ ਦੂਸਰੀ ਸਾਈਡ ਮਨ ਬੈਠਾ ਹੋਇਆ, ਇਹਨੇ ਵੀ ਬੈਲਟ ਲਾਈ ਹੋਈ ਏ, ਨੂਰ ਨੇ ਵੀ, ਪਿੱਛੇ ਤੇਜਵੀਰ ਨੇ ਵੀ। ਸੋ ਇਹ ਮੈਸੇਜ ਤੁਹਾਨੂੰ ਪਿਆਰਿਓ ਇਹ ਵੀ ਗੱਡੀ ਦੇ ਵਿੱਚ ਜਦੋਂ ਵੀ ਤੁਸੀਂ ਡਰਾਈਵਰੀ ਕਰਨੀ ਹੈ ਜਾਂ ਸਫ਼ਰ ਕਰਨਾ ਹੈ, ਸਾਰੇ ਜਣੇ ਬੈਲਟ ਜ਼ਰੂਰ ਲਾਇਆ ਕਰੋ, ਕਿਉਂਕਿ ਇਹਦੇ ਵਿੱਚ ਆਪਣੀ ਸੇਫਟੀ ਹੈ। ਔਰ ਦੂਸਰੇ ਨੰਬਰ ਤੇ ਮੈਂ ਇਹ ਅਪੀਲ ਕਰਨੀ ਚਾਹੁੰਦਾ ਨੌਜਵਾਨ ਵੀਰਾਂ ਨੂੰ, ਜਿੰਨੇ ਵੀ ਆਪਾਂ ਮਸ਼ੀਨਰੀ ਚਲਾਉਂਦੇ ਹਾਂ, ਤੇ ਕੋਸ਼ਿਸ਼ ਕਰਿਆ ਕਰੋ ਵੀ ਵੱਧ ਤੋਂ ਵੱਧ ਮਸ਼ੀਨਰੀ ਨੂੰ ਆਰਾਮ ਨਾਲ ਚਲਾਓ। ਤੇ ਆਪਾਂ ਜਦੋਂ ਦੀ ਵੀ ਇਹ ਗੱਡੀ ਲਈ ਹੈ, ਗੁਰੂ ਮਹਾਰਾਜ ਦੀ ਕਿਰਪਾ ਹੋਈ, ਆਪਾਂ 40, 60 ਜਾਂ 80, ਇਸ ਤੋਂ ਉੱਤੇ ਆਪਾਂ ਗੱਡੀ ਨਹੀਂ ਚਲਾਉਂਦੇ। ਤੇ ਤੁਸੀਂ ਵੀ ਵੀਰੋ ਇਸ ਨਿਯਮ ਨੂੰ ਲਾਗੂ ਕਰੋ ਜ਼ਿੰਦਗੀ ਵਿੱਚ, ਕਿਉਂਕਿ ਪ੍ਰਮਾਤਮਾ ਨੇ ਆਪਾਂ ਨੂੰ ਇਹ ਜੀਵਨ ਬਖਸ਼ਿਆ ਏ। ਇਸ ਕਰਕੇ ਜੇ ਮਸ਼ੀਨਰੀ ਵੀ ਗੁਰੂ ਮਹਾਰਾਜ ਨੇ ਦਿੱਤੀ ਏ, ਇਹਨੂੰ ਬੜੇ ਅਦਬ ਨਾਲ, ਸਹੀ ਤਰੀਕੇ ਨਾਲ ਚਲਾਓ।
ਹਾਂਜੀ ਵੀ ਸੱਜਣੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਝੰਡੀ ਪੀਰ ਤੇ ਤੁਸੀਂ ਦੇਖ ਸਕਦੇ ਆ।
ਇੱਧਰ ਕਿੰਨੀ ਡੂੰਘੀ ਖੱਡ ਏ।
ਹਾਂਜੀ।
ਇਹ ਸਤਲੁਜ ਨੇ ਕੀਤੀ ਏ।
ਬਹੁਤ ਡੂੰਘੀ ਆ। ਤੇ ਚਲੋ ਹੁਣ ਆਪਾਂ ਦਰਿਆ ਤੇ ਜਾ ਕੇ ਮਿਲਦੇ ਹਾਂ।
ਇਹ ਨਹੀਂ ਪਤਾ, ਐਦਾਂ ਹੀ ਸੀ।
ਲਾ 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 ਲਾ।
ਲਓ ਜੀ, ਹੁਣ ਬਾਕੀ ਦੇ ਨਿਸ਼ਾਨ ਸਾਹਿਬ ਜਿਹੜੇ ਨੇ ਮੰਝ ਤੇ ਨੂਰ, ਇਹ ਅੱਗ ਵਿੱਚ ਰੱਖ ਰਹੇ ਨੇ। ਤੇ ਇੱਧਰ ਕੈਮਰਾਮੈਨ ਤੇਜਵੀਰ, ਉਧਰ ਦਰਵੇਸ਼ ਆ ਗਿਆ ਤੇਰੇ ਕੋਲ। ਪੂਰਾ ਖੁਸ਼ ਹੈ। ਤੁਹਾਨੂੰ ਨਾਲ ਨਾਲ ਆਪਾਂ ਅਸੀਂ ਆਪਣਾ ਜਿਹੜਾ ਕੰਮ ਕਰ ਰਹੇ ਉਹ ਵੀ ਵਿਖਾ ਰਹੇ ਹਾਂ, ਨਾਲ ਨਾਲ ਤੁਹਾਨੂੰ ਆਪਾਂ
ਇੱਧਰ ਫੜ, ਮੈਂ ਵੀ ਲਾ ਕੇ ਆਵਾਂ ਇੱਕ ਅੱਧਾ।
ਵਿਖਾ ਰਹੇ ਹਾਂ, ਹਨਾ।
ਚਲੋ ਜੀ, ਹੁਣ ਚੱਲਾਂ ਤੇਗਵੀਰ ਸਿੰਘ। ਤੇ
ਤੇਜਵੀਰ, ਪੈਰਾਂ ਵਿੱਚੋਂ ਵੀ ਤਣੀਆਂ ਚੁੱਕ ਪਹਿਲਾਂ ਕਰ। ਆਹੋ, ਇੱਦਾਂ ਲਾ ਦੇ ਨਾਲ।
ਇੱਧਰ ਸਾਡੇ ਬਾਬਾ ਜੀ ਆ ਤੇ ਮੈਨੂੰ ਲੱਗਦਾ ਤੁਹਾਨੂੰ ਕਲੀਅਰ ਨਹੀਂ ਆਉਂਦੀ ਹੋਣੀ ਆ ਫੋਟੋ।
ਚਲੋ ਚਲੋ, ਕਰੋ ਇਹ ਸਾਰੇ।
ਦਰਿਆ ਕੋਲ ਤੇ ਹੁਣ ਆਪਾਂ ਬਾਬਾ ਜੀ ਨੇ ਰੁਮਾਲਿਆਂ ਨੂੰ ਅਗਨ ਭੇਟ ਲਾ ਕਰ ਦਿੱਤਾ ਹੈ ਤੇ ਦੇਖ ਸਕਦੇ ਵਿਊ ਦਰਿਆ ਦਾ।
ਹਾਂਜੀ ਵੀ ਸੱਜਣੋ, ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਖਾਲਸਾ। ਹੁਣ ਆਪਾਂ ਰਾਗ ਪ੍ਰਵਾਨ ਕਰਕੇ ਤੇ ਪੰਜ ਜੈਕਾਰੇ ਲਾਏ ਆ ਉੱਥੇ, ਉਹਦੀ ਵੀ ਵੀਡੀਓ ਤੁਹਾਨੂੰ ਮੈਂ ਪਾਉਂਗਾ। ਹੁਣ ਆਪਾਂ ਰਾਹ 'ਚ ਕਿਤੇ ਰੁਕ ਕੇ ਖਾ ਪੀਵਾਂਗੇ ਤੇ ਫਿਰ ਬਾਅਦ 'ਚੋਂ ਚੱਲਦੇ ਹਾਂ ਗੁਰਦੁਆਰੇ। ਚੰਗਾ ਜੀ। ਜੀ ਬਾਬਾ ਜੀ ਨੇ ਅੱਜ ਖੋਜ ਕੀਤੀ ਹੈ ਡੰਡੇ ਦੀ ਤੇ ਐਸੀ ਆਪਣੇ ਜੁਗਾੜਮੈਂਟਾਂ ਦੀ ਸੈਲਫੀ ਸਟਿੱਕ ਬਣਾਈ ਹੈ ਦਰਿਆ ਤੇ, ਉਹ ਵੀ ਇੱਥੇ ਕਿਤੇ ਸਾਨੂੰ ਸੋਟੀ ਲੱਭ ਗਈ ਸੀ ਤੇ ਹੁਣ ਅਸੀਂ ਸੈਲਫੀ ਸਟਿੱਕ ਬਣਾ ਲਈ ਆ ਤੇ ਬਾਬਾ ਜੀ ਹੁਣ ਮੂਵੀ ਬਣਾਉਂਦੇ ਇਹਦੇ ਨਾਲ ਤੇ ਤੁਹਾਨੂੰ ਦਿਖਾਉਣਾ ਮੈਂ। ਦੇਖ ਸਕਦੇ ਆ ਤੁਸੀਂ, ਮੂਵੀ ਬਣਦੀ ਹੈ ਤੇ ਪੂਰੀ ਐਨ ਲੀਰਾਂ ਲੂਰਾਂ ਜੋੜ ਕੇ ਬਣਾਈਆਂ ਆ ਇਹ। ਤੇ ਚਲੋ ਚੰਗਾ, ਹੁਣ ਆਪਾਂ ਜਾਂ ਇਹ ਤੋਂ ਬਾਅਦ ਅਗਨ ਭੇਟ ਕਰਕੇ ਫਿਰ ਆਪਾਂ ਰਾਖ ਜਿਹੜੀ ਹੋਊਗੀ ਉਹ ਆਪਾਂ ਦਰਿਆ 'ਚ ਪਾ ਦਾਂਗੇ। ਚੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਕਿ ਆਪਾਂ ਦਰਿਆ ਤੇ ਆ ਗਏ ਆ ਤੇ ਬਾਬਾ ਜੀ ਨੇ ਹੁਣ ਅਗਨ ਭੇਟ ਕੀਤਾ ਹੈ ਤੇ ਅਗਨ ਭੇਟ ਕਰਕੇ ਜਿਹੜੀ ਸਵਾਹ ਹੋਊਗੀ
ਤੇ ਜਿਹੜੀਆਂ ਆਪਣੇ ਪੁਰਾਣੀਆਂ ਤਸਵੀਰਾਂ ਸੀ, ਉਹ ਵੀ ਆਪਾਂ ਅਗਨ ਭੇਟ ਕਰਤੀਆਂ ਨੇ।
ਤੇ ਇਹਨਾਂ ਦੀ ਰਾਖ ਜਿਹੜੀ ਹੋਊਗੀ ਉਹ ਆਪਾਂ ਇਸ ਦਰਿਆ ਦੇ ਵਿੱਚ ਤਾਰ ਦਾਂਗੇ। ਫਿਰ ਉਹ ਵੀ ਤੁਹਾਨੂੰ ਸ਼ਾਰਟ ਦਿਖਾਉਂਗੇ ਇਹਦੇ ਵਿੱਚ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।
ਇਹ ਨਹੀਂ ਪਤਾ, ਐਦਾਂ ਹੀ ਸੀ।
ਲਾ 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 ਲਾ।
ਲਓ ਜੀ, ਹੁਣ ਬਾਕੀ ਦੇ ਨਿਸ਼ਾਨ ਸਾਹਿਬ ਜਿਹੜੇ ਨੇ ਮੰਝ ਤੇ ਨੂਰ, ਇਹ ਅੱਗ ਵਿੱਚ ਰੱਖ ਰਹੇ ਨੇ। ਤੇ ਇੱਧਰ ਕੈਮਰਾਮੈਨ ਤੇਜਵੀਰ, ਉਧਰ ਦਰਵੇਸ਼ ਆ ਗਿਆ ਤੇਰੇ ਕੋਲ।
ਪੂਰਾ ਕਰੋ। ਤੁਹਾਨੂੰ ਨਾਲ ਨਾਲ ਆਪਾਂ ਅਸੀਂ ਆਪਣਾ ਜਿਹੜਾ ਕੰਮ ਕਰ ਰਹੇ ਉਹ ਵੀ ਵਿਖਾ ਰਹੇ ਹਾਂ। ਨਾਲ ਨਾਲ ਤੁਹਾਨੂੰ ਆਪਾਂ
ਅੱਧੇ ਫੜ, ਮੈਂ ਵੀ ਲਾ ਕੇ ਆਵਾਂ ਇੱਕ ਅੱਧਾ।
ਦਿਖਾ ਰਹੇ ਹਾਂ, ਹਨਾ।
ਚਲੋ ਜੀ, ਹੁਣ ਚੱਲਣਾ ਤੇਗਵੀਰ ਸਿੰਘ। ਤੇ
ਤੇਜਵੀਰ, ਪੈਰਾਂ ਵਿੱਚੋਂ ਬਚਾਉਣੀਆਂ ਕੋਸ਼ਿਸ਼ ਕਰਨਾ ਕਰ। ਆਹੋ, ਚੱਲ ਆ ਜਾਓ ਨਾਲ।
ਇੱਧਰ ਸਾਡੇ ਬਾਬਾ ਜੀ ਆ ਤੇ ਮੈਨੂੰ ਲੱਗਦਾ ਤੁਹਾਨੂੰ ਕਲੀਅਰ ਨਹੀਂ ਆਉਂਦੀ ਹੋਣੀ ਆ ਫੋਟੋ।
ਚਲੋ ਚਲੋ, ਕਰੋ ਇਹ ਸਾਰੇ।
ਹਾਂਜੀ ਸੱਜਣੋ, ਹੁਣ ਆਪਾਂ ਆ ਗਏ ਆ ਘਰੇ ਤੇ ਘਰੇ ਆ ਕੇ ਹੁਣ ਦੁਬਾਰਾ ਆਪਾਂ ਬਲੌਗ ਸ਼ੁਰੂ ਕੀਤਾ ਹੈ ਤੇ ਕਮੈਂਟਾਂ ਮੈਨੂੰ ਜ਼ਰੂਰ ਦੱਸਿਓ ਕਿ ਬਲੌਗ ਕਿੱਦਾਂ ਲੱਗਾ। ਚੰਗਾ ਜੀ, ਸਤਿ ਸ਼੍ਰੀ ਅਕਾਲ।